ਪੁਲਸੀਆ ਸਾਢੂ ਲੈ ਗਿਆ ਸਾਲੀ ਨੂੰ ਭਜਾ ਕੇ। ਪੁਲਸੀਏ ਸਾਢੂ ਦੇ ਘਰ ਵਾਲੀ ਪਹਿਲਾਂ ਛੇ ਮਹੀਨੇ ਮੁੱਕ ਜਾਂਦੀ ਹੈ, ਉਸ ਤੋਂ ਬਾਅਦ ਉਹ ਆਪਣੀ ਸਾਲੀ ਤੇ ਮਾੜੀ ਨਿਗਾਹ ਰੱਖਣ ਲੱਗ ਜਾਂਦਾ। ਜਦੋਂ ਇਹਨਾਂ ਦੋਨਾਂ ਦੀਆਂ ਮਾੜੀਆਂ ਕਰਤੂਤਾਂ ਦਾ ਉਸ ਦੇ ਘਰ ਵਾਲੇ ਨੂੰ ਪਤਾ ਲੱਗ ਜਾਂਦਾ ਤਾਂ ਉਹਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਨਾ ਸਮਝੇ। ਇੱਕ ਦਿਨ ਲੈ ਗਿਆ ਪੁਲਸੀਆ ਸਾਢੂ ਆਪਣੀ ਸਾਲੀ ਨੂੰ ਭਜਾ ਕੇ। ਸਾਢੂ ਨੇ ਪਿੱਛੋਂ ਕਰ ਲਈ ਖੁਦਕੁਸ਼ੀ। ਕੀ ਕਹਿਣਾ ਰਿਸ਼ਤੇਦਾਰਾਂ ਦਾ, ਆਓ ਆਪਾਂ ਤੁਹਾਨੂੰ ਸਾਰੀ ਸੁਣਾਉਂਦੇ ਹਾਂ।
ਸਰ, ਮੁੰਡੇ ਦਾ ਨਾਮ, ਬ੍ਰਦਰ ਆ ਮੇਰਾ ਛੋਟਾ, ਉਹਦਾ ਨਾਮ ਸੁਰਿੰਦਰ ਸਿੰਘ son of Shingara Singh.
ਹਾਂ।
ਹਾਂਜੀ, ਉਹਨਾਂ ਦੀ ਵਾਈਫ ਨੂੰ ਉਹਨਾਂ ਦਾ ਸਾਂਢੂ ਤਰਨਜੀਤ ਸਿੰਘ, ਜੋ ਪੁਲਿਸ ਮੁਲਾਜ਼ਮ ਹੈ, ਉਹ ਸੱਤ ਤਰੀਕ ਨੂੰ ਭਜਾ ਕੇ ਲੈ ਗਿਆ ਜੀ।
ਹਾਂ।
ਜੀ ਹਾਂਜੀ।
ਤੇ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਉਹ ਭਜਾ ਕੇ ਲੈ ਗਏ?
ਭਜਾ ਕੇ ਲੈ ਗਿਆ ਜੀ। ਜਦੋਂ ਪਤਾ ਲੱਗਾ ਉਹਨਾਂ ਦਾ ਸਾਰੇ, ਕਿਉਂਕਿ ਉਹ ਕਹਿੰਦੇ ਮੈਂ ਵਿਆਹ ਕਰਾਉਣਾ ਚਾਹੁੰਦਾ, ਫਿਰ ਉਹਨੇ ਝੂਠੀ ਐਫ ਆਈ ਆਰ ਦਰਜ ਕਰਵਾਈ ਹੈ, ਉਹ- ਉਹਦੇ ਨਾਂ ਤੇ ਦਰਜ ਕਰਵਾਈ ਹੈ।
ਹਾਂ।
ਨਾਲ ਉਹਦਾ ਮੈਡੀਕਲ ਕਰਵਾਇਆ, ਉਹਦੇ ਤੇ ਇਲਜ਼ਾਮ ਲਾਇਆ ਕਿ ਤੈਨੂੰ ਮਾਰ ਕੁੱਟ ਕੇ ਸੁੱਟ ਗਿਆ ਬਰੇਰੀ ਅੱਡੇ 'ਚ।
ਹਾਂ।
ਹਾਂਜੀ, ਉਹਦੇ ਤੋਂ ਤੰਗ ਪਰੇਸ਼ਾਨ ਆ ਕੇ ਨਾ ਉਹਨੇ ਫਿਰ ਇਹ ਸੁਸਾਈਡ ਕੀਤਾ ਜੀ। ਉਹਦੀ ਸੋ ਨਾ ਕੋਈ ਉਹਦੀ ਸੁਣਵਾਈ ਹੋਈ ਹੈ ਕਿ ਉਹ ਥਾਣੇ 'ਚ ਥਾਣੇ 'ਚ ਉਹਨੇ ਐਪਲੀਕੇਸ਼ਨ ਦਿੱਤੀ ਹੈਗੀ ਹੈ ਜੀ। ਹਾਂਜੀ।
ਕਿਹੜੇ ਥਾਣੇ ਦਿੱਤੀ?
ਦੀਨਾ ਨਗਰ ਥਾਣੇ 'ਚ।
ਅੱਛਾ।
ਹਾਂਜੀ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ।
ਇਹ ਪੁਲਿਸ ਮੁਲਾਜ਼ਮ ਕਿੱਥੇ ਡਿਊਟੀ ਕਰਦਾ?
ਹਾਂਜੀ।
ਇਹ ਸਾਡੂ ਇਹਦਾ ਡਿਊਟੀ ਕਿੱਥੇ ਕਰਦਾ?
ਇਹ ਪਠਾਨਕੋਟ ਲਗਭਗ ਕਰਦੇ ਆ ਜੀ, ਪਠਾਨਕੋਟ।
ਰਿਟਾਇਰ ਹੈ?
ਨਹੀਂ, ਜੀਆਰਪੀ ਚ ਜੀ, ਜੀਆਰਪੀ ਚ ਨਾ ਪੁਲਿਸ ਜੀਆਰਪੀ ਚ, ਹਾਂਜੀ, ਪਠਾਨ ਹਾਂਜੀ, ਉਹਨਾਂ ਦੀ ਡੈਥ ਹੋ ਗਈ ਹੈ ਜੀ।
ਇਹਨਾਂ ਦੀ ਸਾਲੀ ਨਹੀਂ ਹੈਗੀ? ਨਹੀਂ ਹੈਗੀ?
ਉਹਨਾਂ ਦੀ ਡੈਥ ਹੋ ਗਈ ਹੈ ਜੀ।
ਕਿੰਨਾ ਚਿਰ ਹੋਇਆ?
ਲਗਭਗ ਛੇ ਸੱਤ ਮਹੀਨੇ ਹੋ ਗਏ ਜੀ। ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ, ਉਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਜੋ ਵੀ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ।
ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨਾਂ ਦਾ ਇੱਕ ਬੇਟਾ ਜੀ ਨੌਂ ਸਾਲ ਦਾ। ਹਾਂਜੀ।
ਇਹ ਕਿੰਨੇ ਵਜੇ ਦੀ ਘਟਨਾ ਜਦੋਂ ਉਹਨਾਂ ਨੇ ਸੁਸਾਈਡ ਕੀਤਾ ਜਾਂ?
ਇਹ ਸੁਸਾਈਡ ਲਗਭਗ ਸਾਢੇ ਤਿੰਨ ਚਾਰ ਵਜੇ ਦੀ ਘਟਨਾ ਜੀ। ਹਾਂਜੀ, ਤਿੰਨ ਤੋਂ ਚਾਰ ਦੇ ਵਿੱਚ ਵਿੱਚ। ਹਾਂਜੀ।
ਭਾਜੀ, ਕੀ ਨਾਂ ਤੁਹਾਡਾ ਤੇ ਕੀ ਲੱਗਦੇ ਤੁਹਾਡੇ ਨਾਲ ਨੇ ਸੁਸਾਈਡ ਕੀਤਾ ਹੈ?
ਮੇਰਾ ਪਿੰਡ ਮੋਖੇ ਆ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ।
ਕੀ ਲੱਗਦੇ ਤੁਹਾਡੇ?
ਮੇਰੇ ਦੀਦੀ ਹੀ, ਮੇਰੇ ਭੈਣ ਹੀ ਮੇਰੀ, ਤੇ ਜਿਹੜੇ ਡੈਥ ਹੋਈ ਹੈ ਮੇਰੇ ਭਾਈ ਆ ਸੀ, ਸਭ ਤੋਂ ਛੋਟੇ ਸੀ ਤੇ
ਕੀ ਕਾਰਨ ਹੋਇਆ ਇਹਨਾਂ ਦੇ ਸੁਸਾਈਡ ਕਰਨ ਦਾ? ਤੁਹਾਡੇ ਦੂਜੇ ਅਹ, ਜੀਜੇ ਦੇ ਉੱਪਰ ਆਪਣੇ ਸਾਡੂ ਦੇ ਬੜੇ ਆਰੋਪ ਲਾਏ ਆ ਉਹਨਾਂ ਨੇ।
ਬਿਲਕੁਲ ਸੱਚ, ਜੋ ਵੀ ਭਾਜੀ ਹੁਣੀ ਕਹਿ ਰਹੇ ਆ ਸਾਰਾ ਕੁਝ ਸੱਚ ਹੈ ਜੀ। ਇਹ ਸਾਨੂੰ ਡੇਢ ਦੋ ਮਹੀਨੇ ਤੋਂ ਧਮਕੀਆਂ ਦੇ ਰਿਹਾ ਕਿ ਮੈਂ ਉਹਨੂੰ ਛੱਡਣਾ ਨਹੀਂ, ਮੈਂ ਮਾਰ ਦੇਣਾ ਉਹਨੂੰ। ਇਹਨੇ ਜੀ ਇਹੀ ਕੰਮ ਕੀਤਾ ਜੀ। ਇਹਦੇ ਤੋਂ ਦੁਖੀ ਹੋ ਕੇ ਜੀ ਮੇਰੇ ਭਾਜੀ ਨੇ ਆਤਮ ਹੱਤਿਆ ਕਰ ਲਈ ਜੀ। ਇਹ ਬਹੁਤ ਹੀ ਗੰਦਾ ਬੰਦਾ ਜੇ, ਕਮੀਨਾ ਵਾ ਇਹ। ਇਹਨੇ ਮੇਰੀ ਭੈਣ ਦੀ ਛੇ ਸੱਤ ਮਹੀਨੇ ਹੋ ਗਏ, ਪਹਿਲੀ ਭੈਣ ਵੀ, ਸਾਨੂੰ ਇਹ ਵੀ ਸ਼ੱਕ ਹੈ ਕਿ ਇਹਨੇ ਪਹਿਲੀ ਭੈਣ ਦਾ ਵੀ ਇਹਨੇ ਇਹਨੇ ਹੀ ਮਾਰਿਆ ਵਾ ਉਹਨੂੰ।
ਇਹ- ਇਹ ਪੁਲਿਸ ਵਿੱਚ ਹੈ ਜੀ ਇਹ?
ਹਾਂਜੀ ਹਾਂਜੀ, ਪੰਜਾਬ ਪੁਲਿਸ ਜੀ ਹੈ ਜੀ। ਇਹਦਾ ਹੀ ਮਾਣ ਕਰਦਾ ਵਾ ਕਿ ਮੈਨੂੰ ਇਹਨਾਂ ਕੁਝ ਨਹੀਂ ਕਰਨਾ, ਮੈਂ ਪੁਲਿਸ ਵਿੱਚ ਆ, ਮੇਰਾ ਕੁਝ ਨਹੀਂ ਵਿਗਾੜ ਸਕਦੇ।
ਜਿਹੜੇ ਮਰੇ ਆ, ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨਾਂ ਦੀ ਇੱਕ ਬੇਟਾ ਸੀਗਾ ਨੌਂ ਸਾਲ ਦਾ ਜੀ।
ਤੇ ਭੈਣ ਕਿੰਨੇ ਦਿਨਾਂ ਤੋਂ ਗੈਪ ਸੀ ਤੁਹਾਡੀ?
ਸਾਡੀ ਭੈਣ ਦੀ ਸੱਤ ਤਰੀਕ ਤੋਂ ਗਾਇਬ ਸੀਗੀ, ਅਸੀਂ ਬੜੀ ਭਾਲ ਕੀਤੀ ਜੀ।
ਕਿੱਦਾਂ ਪਤਾ ਲੱਗਾ ਫਿਰ ਇਹਦੇ ਕੋਲ?
ਇਹਦੇ ਕੋਲ ਜਦੋਂ ਮੇਰੇ ਭਾਜੀ ਗਏ ਇਹਦੇ ਘਰੇ, ਉੱਥੇ ਜਾ ਕੇ ਫਿਰ ਇਹਨਾਂ ਨੇ ਦੱਸਿਆ ਕਿ ਤੁਹਾਡੀ ਤਾਂ ਕੁੜੀ ਜੋ ਵੀ ਇਹਨਾਂ ਨੇ ਇਹਨਾਂ ਨੇ ਹੀ ਕੀਤਾ ਵਾ ਜੀ, ਉਹਨੂੰ ਇੱਥੋਂ ਚੱਕਿਆ, ਝੂਠੀ ਦਰਖਾਸਤ ਦਿੱਤੀ ਆ ਮੇਰੇ ਭਾਜੀ ਦੇ ਖਿਲਾਫ ਇਹਨਾਂ ਨੇ।
ਮਰ ਮਰਨ ਜਿਹੜਾ ਕਿ ਮੈਨੂੰ ਮਾਰਦਾ ਕੁੱਟਦਾ ਵਾ। ਹਾਂਜੀ,
ਤੇ ਜਦੋਂ ਸੁਸਾਈਡ ਕੀਤੀ ਆ, ਉਹਨਾਂ ਨੇ ਆਪਣੇ ਬਿਆਨ ਵੀ ਦਿੱਤੇ ਆ, ਤੇ ਤੁਸੀਂ ਕੁੜੀ ਵਾਲੇ ਤਰਫੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਕਿ ਉਹਨਾਂ ਜਿ- ਜਿੰਨਾ ਜਿਹੜੇ ਜਿਹੜੇ ਦੋਸ਼ੀ ਆ ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਹਾਂਜੀ ਹਾਂਜੀ ਦੋ
ਦੋ ਦੋ ਕਤਲ ਕੀਤੇ ਆ।
ਤੁਹਾਡਾ ਦੂਜਾ
ਕਤਲ ਕੀਤੇ, ਪਹਿਲੀ ਭੈਣ ਦਾ ਵੀ ਇਹਨੇ ਕਤਲ ਕੀਤਾ ਤੇ ਜਿਹੜਾ ਹੁਣ ਮੇਰਾ ਇਹ ਭਾਈਆ ਮਰਿਆ ਵਾ ਇਹਦਾ ਵੀ ਇਹਨੇ ਕਤਲ ਆ। ਇਹ ਤੇ ਇਹ ਤੇ ਇਹ ਤੇ ਕਾਰਵਾਈ ਕੀਤੀ ਜਾਏ ਜੀ ਦੋਵਾਂ ਕਤਲਾਂ ਦੀ।
ਪਹਿਲੀ ਭੈਣ ਕਿੰਨੇ ਚਿਰ ਪਹਿਲਾਂ ਜਿਹੜੀ ਡੈਥ ਹੋਈ ਆ ਉਹਨਾਂ ਦੀ?
ਉਹਨਾਂ ਦੀ ਜੁਲਾਈ ਨੂੰ ਹੋਈ ਜੀ, ਉੱਨੀ ਜੁਲਾਈ ਨੂੰ।
ਇਸੇ ਇਸੇ ਸਾਲ?
ਹਾਂਜੀ, ਆ ਆਪਣੇ ਚੌਵੀ ਦੇ ਵਿੱਚ ਜੀ।
ਮਤਲਬ ਪੰਜ ਤਿੰਨ ਚਾਰ ਮਹੀਨੇ, ਪੰਜ ਛੇ ਮਹੀਨੇ।
ਹਾਂਜੀ ਹਾਂਜੀ
ਉਹਨਾਂ ਦੇ ਕਿੰਨੇ ਬੱਚੇ ਆ?
ਉਹਨਾਂ ਦੇ ਦੋ ਬੇਟੇ ਆ ਜੀ।
ਦੋ ਬੇਟੇ।
ਹਾਂਜੀ,
ਤੇ ਇਹ ਜਿਹੜੀ ਤੁਹਾਡੀ ਸਿਸਟਰ ਆ, ਉਹਨਾਂ ਨਾਲ ਗੱਲਬਾਤ ਵੀ ਹੋਈ ਕਿ ਤੂੰ ਏਦਾਂ ਕਿਉਂ ਕੀਤਾ?
ਅਹ ਜਿਹੜੇ
ਜਿਹੜੀ ਤੁਹਾਡੀ ਸਿਸਟਰ ਹੁਣ ਨਾਲ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਭਜਾ ਕੇ ਲੈ ਗਿਆ ਸਾਨੂੰ?
ਨਾ ਜੀ ਨਾ,
ਨਾ ਜੀ, ਉਹਨੇ ਮਗਰ ਲਾ ਲਈ ਸੀ ਆਪ ਹੀ।
ਮੈਨੂੰ ਫੋਨ ਕੀਤਾ ਸੀ ਉਹਨੇ, ਪਰ ਮੈਂ ਉਦੋਂ ਖਾਦ ਪਾ ਰਿਹਾ, ਮੈਂ ਮੇਰਾ ਟਾਈਮ ਨਹੀਂ ਆ।
ਹਾਂ।
ਇਹ ਕਹਿੰਦੀ ਸੀ ਕਿ ਇਹ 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 ਭਾਜੀ ਦਸ ਗਿਆਰਾਂ ਸਾਲ ਕਦੀ ਨਹੀਂ ਸਾਡੇ ਕੋਲ ਏਦਾਂ ਆਟੋ ਤੇ ਆਈ, ਜਦੋਂ ਇਹਨੇ ਕਿਹਾ ਕਿ ਮੈਂ ਬੱਸ ਤੇ ਆਈ ਹਾਂ।
ਹਾਂ। ਇਹ ਕੀ ਕਰਦੇ ਤੁਹਾਡੇ ਭਾਈ ਆ ਜਿਹਨਾਂ ਨੇ ਸੁਸਾਈਡ ਕੀਤਾ ਹੈ?
ਹਾਂਜੀ, ਇਹ ਇਹ ਜੀ ਲੱਕੜ ਦਾ ਕਾਰੋਬਾਰ ਹੈ ਜੀ ਇਹਨਾਂ ਦਾ। ਹਾਂਜੀ, ਅਸੀਂ ਮੰਗ ਇਹ ਕਰਦੇ ਹਾਂ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਜਿਹੜੇ ਦੋਸ਼ੀ ਹੈ ਜੀ ਗ੍ਰਿਫਤਾਰ ਕੀਤਾ ਜਾਏ ਜਲਦੀ ਤੋਂ ਜਲਦ ਤੇ ਜੇਲ੍ਹ ਭੇਜਿਆ ਜਾਏ ਉਹਨਾਂ ਨੂੰ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ? ਕੀ ਨਾਂ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ।
ਤੁਸੀਂ ਇਹਨਾਂ ਦੇ ਕੀ ਲੱਗਦੇ, ਸਾਲੇ ਲੱਗਦੇ ਹੋ?
ਹਾਂਜੀ, ਮੈਂ ਸਾਲਾ ਲੱਗਦਾ।
ਤੇ ਬਾਪੂ ਜੀ, ਕੀ ਕਹਿਣਾ ਚਾਹੋਗੇ ਜਿਹੜੀ ਘਟਨਾ ਹੋਈ ਆ, ਕੀ ਇੱਥੇ ਕਹਿਣਾ ਚਾਹੋਗੇ?
ਅਸੀਂ ਤੇ ਇਹੋ ਆਖਾਂਗੇ ਜੀ, ਜੋ ਘਟਨਾ ਹੋਈ ਹੈ ਇਹਨੇ ਬਹੁਤ ਮਾੜਾ ਕੀਤਾ, ਜੋ ਜੋ ਕੁਝ ਵੀ ਕੀਤਾ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਹਾਂ, ਸਾਂਢੂ ਦੇ ਉੱਪਰ ਹੀ ਬੜੇ ਆਰੋਪ ਲੱਗੇ ਵੀ ਉਹੀ ਘਰ ਦੀ ਤੁਹਾਡੀ ਲੜਕੀ ਜਿਹੜੀ ਚੜਾ ਕੇ ਲੈ ਗਿਆ।
ਹਾਂਜੀ ਹਾਂਜੀ ਬਿਲਕੁਲ ਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਤੋਂ ਇਹ ਮੰਗ ਕਰਦੇ ਆ ਵੀ ਇਹਨਾਂ ਨੂੰ ਛੇਤੀ ਛੇਤੀ ਗ੍ਰਿਫ- ਗ੍ਰਿਫਤਾਰ ਕੀਤਾ ਜਾਏ।
ਦੋਨਾਂ ਨੂੰ?
ਹਾਂਜੀ ਬਿਲਕੁਲ।
ਉਹ ਬੰਦਾ ਪੁਲਿਸ ਵਿੱਚ ਹੈ ਜਿਹੜਾ, ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ।
ਉਹਦੇ ਤੇ ਸਾਰਾ ਕੰਮ ਕੀਤਾ ਸਾਰਾ ਉਹਨੇ
ਕਿੰਨੇ ਘਰ ਉਜਾੜੇ ਉਹਨੇ?
ਉਹਨੇ ਦੋਵੇਂ ਘਰ ਯਾਰ ਤੇ ਸਮਝੋ ਤਿੰਨ ਹੀ ਚਾਰ ਤੇ। ਹਾਂਜੀ,
ਕੀ ਮੰਗ ਕਰਦੇ ਹੋ ਐਸਐਸਪੀ ਸਾਹਿਬ ਤੋਂ ਜਾਂ ਪ੍ਰਸ਼ਾਸਨ ਤੋਂ, ਜਿਹੜੇ ਮਹਿਕਮੇ ਤੋਂ ਜਾਂਚ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੋ ਆਖਾਂਗੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤੇ ਇਨਸਾਫ ਮਿਲੇ ਸਾਨੂੰ।
ਕੀ ਨਾਂ ਤੁਹਾਡਾ?
ਨੱਥਾ ਸਿੰਘ।
ਮੈਂ ਸੁਰਿੰਦਰ ਸਿੰਘ, ਮੈਂ ਤੇ ਮੇਰੀ ਵਾਈਫ ਸੱਤ ਤਰੀਕ ਨੂੰ ਮੋਖੇ ਜਾ ਰਹੇ ਸੀ। ਗਏ ਆ ਤਾਂ ਮੈਂ ਵਾਈਫ ਨੂੰ ਕਿਹਾ ਮੈਂ ਤੈਨੂੰ ਮੋਖੇ ਪਿੰਡ ਛੱਡ ਆਉਣਾ ਆਪਣੇ ਸਹੁਰੇ, ਪਰ ਉਹਨੇ ਕਿਹਾ ਮੈਂ ਆਪਣੇ ਸਾਲੇ ਨੂੰ ਫੋਨ ਕਰਤਾ ਗੱਡੀ ਵਿੱਚ ਬਹਿ ਕੇ ਮੋਖੇ ਜਾ ਕੇ ਤੇ ਉਹਨਾਂ ਆ ਜਾਣਾ ਲੈਣ ਮੈਨੂੰ। ਮੇਰਾ ਮੈਂ ਘਰੋਂ ਇੱਦਾਂ ਬਣਿਆ ਤਣਿਆ ਗਿਆ ਸੀ ਤੇ ਮੈਂ ਉੱਥੋਂ ਵਾਪਸ ਅਹ, ਜਦੋਂ ਦੂਜੀ ਸਾਈਡ, ਮੈਂ ਚਲੋ ਜਦੋਂ ਅੱਜ ਕਾ ਮੈਨੂੰ ਮੈਂ ਦੂਜੀ ਸਾਈਡ ਜਾ ਕੇ ਖੜੋਣਾ ਤੇ ਤੂੰ ਮੈਨੂੰ ਫੋਨ ਕਰ ਦੇ, ਪਰ ਛੇਤੀ ਮੇਰੀ ਵਾਈਫ ਨੇ ਫੋਨ ਕਰ ਦਿੱਤਾ। ਮੈਂ ਜਦੋਂ ਪਰਲੀ ਸਾਈਡ ਗਿਆ ਉਹਨੂੰ ਫੋਨ ਕਰਤਾ ਕਿ ਮੈਂ ਮੈਂ ਅਹ, ਆਟੋ ਵਿੱਚ ਬਹਿ ਕੇ ਤੇ ਮੋਖੇ ਪਿੰਡ ਜਾ ਰਹੀ ਹਾਂ। ਤੇ ਮੈਂ ਫਿਰ ਮੈਂ ਪੁੱਛਿਆ ਵੀ ਕਿੰਨੀਆਂ ਸਵਾਰੀਆਂ ਨੇ, ਕਹਿੰਦੀ ਸਵਾਰੀਆਂ ਵੀ ਹੈ ਨੇ ਤੇ ਪਿੰਡ ਮੋਖੇ ਜਾ ਰਹੀਆਂ। ਮ- ਉਹ ਪਿੰਡ ਮੋਖੇ ਨਹੀਂ ਪੁੱਜੀ। ਮੁੜ ਕੇ ਅਸੀਂ ਉਹਨੂੰ ਉਹਦੀ ਬੋਲ ਭਾ- ਭਾਲ ਕੀਤੀ, ਨਹੀਂ ਪੁੱਜੀ। ਮੈਂ ਮੋਖੇ ਵੀ ਫੋਨ ਕੀਤਾ, ਸਾਰੇ ਕੀਤਾ। ਉਹ ਬਾਅਦ ਵਿੱਚ ਮੈਟਰ ਇਹ ਆ ਕਿ ਮੇਰਾ ਤਰਨਜੀਤ ਸੰਧੂ ਹੈ ਜਿਹੜਾ, ਉਹ ਮੈਂ ਰਿਪੋਰਟ ਦਿੱਤੀ ਹੋਈ ਆ। ਤਰਨਜੀਤ ਸੰਧੂ ਦੇ ਘਰ ਵੀ ਅਸੀਂ ਗਏ ਆ ਸੱਤ ਤਰੀਕ ਨੂੰ, ਅੱਠ ਤਰੀਕ ਨੂੰ ਵੀ ਗਏ ਆ, ਪਰ ਉਹ ਉੱਥੇ ਨਹੀਂ ਮਿਲੀ। ਉਹਨਾਂ ਕਿਹਾ ਕਿ ਇੱਥੇ ਨਹੀਂ ਆਈ। ਫਿਰ ਅਸੀਂ ਮੇਰਾ ਸਾਂਢੂ ਹੈ ਜਿਹੜਾ, ਉਹਦਾ ਹੱਥ ਹੈ ਇਸੇ ਸਾਰੇ ਮੈਟਰ ਦੇ ਮਗਰ। ਅਸੀਂ ਰਿਪੋਰਟ ਵੀ ਦਿੱਤੀ ਹੋਈ ਆ। ਮੈਂ ਫਿਰ ਦੀਨਾਨਗਰ ਏ ਐਸ ਦਾ ਆਪਣਾ ਐਸਐਚਓ ਦੀਨਾ ਦੀਨਾ ਨਗਰ ਤੇ ਆਪਣਾ ਉਹ, ਇੱਕ ਬਰਿਆਰਾਂ ਵਾਲਾ ਮੁਨਸ਼ੀ ਇੰਚਾਰਜ, ਇਹਨਾਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਇਹ ਮੇਰੇ ਕੈਟ ਮ- ਦੀ ਮੈਂ ਕੇਸ ਦੀ ਬਰੀਕੀ ਨਾਲ ਛਾਣਬੀਣ ਕੀਤੀ ਜਾਏ। ਇਹਨਾਂ ਤੋਂ ਦੁਖੀ ਹੋ ਕੇ ਮੈਂ ਸਲਫਾਸ ਖਾਧੀ ਹੋਈ ਹੈ।
ਸਰ, ਕੀ ਗੱਲਬਾਤ ਹੋਈ ਹੈ ਤੇ ਕਿਉਂ ਉਹਨਾਂ ਨੇ ਸੁਸਾਈਡ ਕੀਤਾ ਹੈ?
ਇਹ ਸਰ ਅਮ, ਗੱਲਬਾਤ ਇਹ ਹੋਈ ਆ ਵੀ ਤੇਰਾਂ ਤਰੀਕ ਨੂੰ ਇਹਨਾਂ ਨੇ ਕੋਈ ਇਹਨਾਂ ਦੀ ਅਮ, ਜਿਹੜੀ ਵਾਈਫ ਸੀਗੀ ਰਾਜਵੀਰ ਕੌਰ, ਉਹਨਾਂ ਕੋਈ ਘਰੋਂ ਦੱਸੇ ਪਿੱਛੇ ਬਿਨਾ ਜਿਹੜੀ ਅੱਗੇ ਪਿੱਛੇ ਹੋ ਗਈ ਆ। ਦੋ ਚਾਰ ਦਿਨ ਲੱਭਦੇ ਰਹੇ ਆ ਤੇ ਬਾਅਦ ਚ ਇਹਨਾਂ ਨੂੰ ਕੋਈ ਏਦਾਂ ਅਣਸੁਖਾਵੀਂ ਘਟਨਾ ਚ- ਅਚਨਚੇਤ ਵਾਪਰੀ ਹੈ, ਜਿਸ ਤੋਂ ਇਹਨਾਂ ਨੇ ਜਿਹੜੀ ਆ ਦਵਾਈ ਲੈ ਕੇ ਜ਼ਹਿਰੀਲੀ ਕੋਈ ਤੇ ਉਹ ਖਾ ਲਈ ਆ। ਤੇ ਇਹਨਾਂ ਦੇ ਬ- ਬਿਆਨ ਮੁਤਾਬਕ ਜਿਹੜਾ ਇਹਨਾਂ ਦਵਾਈ ਜਿਹੜੀ ਉੱਥੇ ਝੰਗੀ ਮੋੜ ਤੇ ਦੀਨਾ ਨਗਰ ਖਾਧੀ ਆ ਤੇ ਬਾਕੀ ਇਹ ਜੇਰੇ ਇਲਾਜ ਸੀਗੇ ਚੌਹਾਨ ਹਸਪੀਟਲ ਤੇ ਜੇਰੇ ਇਲਾਜ ਇਹਨਾਂ ਦੀ ਅੱਜ ਸਵੇਰੇ ਕੋਈ ਛੇ ਕੁ ਵਜੇ ਜਿਹੜੀ ਆ ਮੌਤ ਹੋ ਗਈ ਆ। ਤੇ ਮੌਤ ਹੋਣ ਤੋਂ ਬਾਅਦ ਜਿਹੜੀ ਆ ਪੁਲਿਸ ਕਾਰਵਾਈ ਕਰਕੇ ਤੇ ਡੈੱਡ ਬੋਡੀ ਜਿਹੜੀ ਆ ਉਹ ਅੰਤਿਮ ਪੋਸਟਮਾਰਟਮ ਲਈ ਜਿਹੜੀ ਆ ਉਹ
ਕਹਿੰਦੇ ਕੋਈ ਕੰਪਲੇਂਟ ਕੰਪਲੂਟ ਵੀ ਲਿਖਾਈ ਹੈ ਕੋਈ ਸਾਨੂੰ ਸੁਣ ਕੋਈ ਇਹਨਾਂ ਦਾ ਸਾਨੂੰ?
ਹਾਂ ਹਾਂ ਜੀ, ਉਹ ਕੰਪਲੇਂਟ ਲਿਖਾਈ ਆ, ਉਹਦੇ ਰਿਗਾਰਡਿੰਗ ਜਿਹੜੇ ਬਿਆਨ ਮੁਤਾਬਕ ਜਿਹੜੀ ਐਫ ਆਈ ਆਰ ਦਰਜ ਹੋ ਗਈ ਆ ਮੁਕੱਦਮਾ ਤੇ ਉਹਦੀ ਜਿਹੜੀ ਆ ਤਫਤੀਸ਼ ਫਰਦਰ ਜਿਹੜੀ ਆ ਕਰ ਰਹੇ ਆ। ਜੋ ਵੀ ਹਾਲਾਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ।